ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ। ਸਾਧ ਸੰਗਤ ਜੀ, ਜਿਵੇਂ ਤੁਹਾਨੂੰ ਪਤਾ ਹੈ ਜੀ ਕਿ 15 ਜੂਨ ਨੂੰ ਹਾੜ ਮਹੀਨੇ ਦੀ ਸੰਗਰਾਂਦ ਦਾ ਪਵਿੱਤਰ ਦਿਹਾੜਾ ਆ ਰਿਹਾ ਹੈ ਜੀ। ਜੇਕਰ ਤੁਸੀਂ ਉਸ ਦਿਨ ਅੰਮ੍ਰਿਤ ਵੇਲੇ ਉੱਠ ਕੇ 3 ਤੋਂ 7 ਵਜੇ ਦੇ ਵਿਚਕਾਰ ਘਰ ਦਾ ਕੋਈ ਵੀ ਇੱਕ ਮੈਂਬਰ ਇਹ ਕੰਮ ਕਰ ਲੈਂਦਾ ਹੈ, ਉਸ ਦੇ ਮੱਥੇ ਦੇ ਭਾਗ ਬਦਲ ਜਾਣਗੇ, ਪੁੱਠੇ ਪਏ ਲੇਖ ਵੀ ਸਿੱਧੇ ਹੋ ਜਾਣਗੇ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਸਾਧ ਸੰਗਤ ਜੀ, ਕਿਉਂਕਿ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਗੁਰੂ ਸਾਹਿਬਾਨਾਂ ਦੇ ਵੱਲੋਂ ਦਿੱਤੇ ਹੋਏ ਚਾਰ ਉਪਦੇਸ਼ ਸਾਂਝੇ ਕਰਨ ਜਾ ਰਹੇ ਹਾਂ। ਕਮਾਈ ਵਾਲੇ ਸੰਤ ਮਹਾਂਪੁਰਖ ਜੀ ਆਖਦੇ ਹਨ, ਜੇਕਰ ਕੋਈ ਮਨੁੱਖ ਆਪਣੇ ਗੁਰੂ ਸਾਹਿਬ ਜੀ ਦੇ ਇਹ ਚਾਰ ਬਚਨ ਮੰਨ ਲੈਂਦਾ ਹੈ, ਉਸ ਮਨੁੱਖ ਦੇ ਉੱਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਬੜੀ ਕਿਰਪਾ ਹੋ ਜਾਂਦੀ ਹੈ। ਸਤਿਗੁਰੂ ਸੱਚੇ ਪਾਤਸ਼ਾਹ ਉਸ ਮਨੁੱਖ ਨੂੰ ਬਾਦਸ਼ਾਹੀਆਂ ਬਖਸ਼ ਦਿੰਦੇ ਹਨ। ਉਹਦੀ ਜ਼ਿੰਦਗੀ ਦੀਆਂ ਜੋ ਵੀ ਦੁੱਖ ਤਕਲੀਫਾਂ ਹਨ, ਪਰੇਸ਼ਾਨੀਆਂ ਹਨ, ਖਤਮ ਹੋ ਜਾਂਦੀਆਂ ਹਨ। ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਉਹਦੀ ਜ਼ਿੰਦਗੀ ਦੇ ਵਿੱਚ ਆਇਆ ਹੋਇਆ ਹਰ ਦੁੱਖ ਸੁੱਖ ਦੇ ਵਿੱਚ ਤਬਦੀਲ ਹੋ ਜਾਂਦਾ ਹੈ। ਸੋ ਇਹ ਚਾਰ ਕੰਮ, ਇਹ ਚਾਰ ਬਚਨ ਕਿਹੜੇ ਹਨ, ਇਹਦੇ ਬਾਰੇ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਵਿਚਾਰ ਸਾਂਝੇ ਕਰਨ ਵਾਲੇ ਹਾਂ। ਸੋ ਸਾਧ ਸੰਗਤ ਜੀ, ਤੁਹਾਡੇ ਚਰਨਾਂ ਵਿੱਚ ਹੱਥ ਜੋੜ ਕੇ ਬੇਨਤੀ ਹੈ ਕਿ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ ਜੀ, ਕਿਉਂਕਿ ਅੱਧਾ ਤੇ ਅਧੂਰਾ ਗਿਆਨ ਹਮੇਸ਼ਾ ਖਤਰਨਾਕ ਹੁੰਦਾ ਹੈ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦੇਣਾ ਤਾਂ ਕਿ ਕਿਸੇ ਹੋਰ ਭੈਣ ਭਰਾ ਦਾ ਵੀ ਭਲਾ ਹੋ ਜਾਵੇ। ਸਾਧ ਸੰਗਤ ਜੀ, ਕਈ ਵੀ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਸੋਹਣੇ ਚਰਨਾਂ ਦੇ ਨਾਲ ਜੁੜ ਸਕਦੇ ਹਨ, ਆਪਣੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀਆਂ ਖੁਸ਼ੀਆਂ ਤੇ ਬਰਕਤਾਂ ਹਾਸਲ ਕਰ ਸਕਦੇ ਹਨ। ਸਭ ਤੋਂ ਪਹਿਲਾਂ ਗੁਰੂ ਇਤਿਹਾਸ ਵਿੱਚੋਂ ਇੱਕ ਸਾਖੀ ਆਪ ਨਾਲ ਸਾਂਝੀ ਕਰਦੇ ਹਾਂ। ਆਖਦੇ ਹਨ ਕਿ ਗੁਰੂ ਨਾਨਕ ਪਾਤਸ਼ਾਹ ਜੀ ਦੇ ਸਮੇਂ ਦੀ ਗੱਲ ਹੈ ਕਿ ਦੋ ਦੋਸਤ ਸਨ। ਦੋਵਾਂ ਦੀ ਬਚਪਨ ਤੋਂ ਪੱਕੀ ਯਾਰੀ ਸੀ। ਕਹਿੰਦੇ ਕਿ ਜਿਵੇਂ ਜਿਵੇਂ ਵੱਡੇ ਹੋਏ, ਦੋਵਾਂ ਦੇ ਰਾਹ ਵੀ ਵੱਖ-ਵੱਖ ਹੋ ਗਏ, ਪਰ ਦੋਵਾਂ ਦਾ ਸੁਭਾਅ ਵੀ ਵੱਖ ਸੀ, ਦੋਵਾਂ ਦੀ ਸੰਗਤ ਵੀ ਵੱਖ ਸੀ। ਕਹਿੰਦੇ ਕਿ ਇੱਕ ਬਹੁਤ ਨੇਕ ਸੁਭਾਅ ਤੇ ਸ਼ੁਭ ਗੁਣਾਂ ਵਾਲਾ, ਹਰ ਰੋਜ਼ ਗੁਰੂ ਘਰੇ ਜਾਇਆ ਕਰੇ, ਭਜਨ ਬੰਦਗੀ ਕਰਿਆ ਕਰੇ, ਸਤ ਸੰਗਤ ਵੀ ਕਰਿਆ ਕਰੇ, ਤੇ ਦੂਸਰਾ ਉਹਦਾ ਧਿਆਨ ਸਿਰਫ ਮਾੜੇ ਕੰਮਾਂ ਦੇ ਵਿੱਚ ਰਹਿੰਦਾ ਸੀ। ਉਹ ਵਿਸ਼ੇ ਵਿਕਾਰਾਂ ਦੇ ਨਾਲ ਭਰਿਆ ਹੋਇਆ ਸੀ, ਪਰ ਦੋਵਾਂ ਦੇ ਵਿੱਚ ਮਿੱਤਰਤਾ ਬਹੁਤ ਜ਼ਿਆਦਾ ਗੂੜ੍ਹੀ ਸੀ। ਪਰ ਰੋਜ਼-ਰੋਜ਼ ਦੋਵੇਂ ਸ਼ਾਮ ਵੇਲੇ ਜ਼ਰੂਰ ਇੱਕ ਦੂਸਰੇ ਨੂੰ ਮਿਲਦੇ। ਕਹਿੰਦੇ ਕਿ ਦੋਵਾਂ ਦੀ ਮਿੱਤਰਤਾ ਸਿਰਫ ਇੱਕ ਗੱਲ ਤੇ ਟਿਕੀ ਹੋਈ ਸੀ। ਦੋਵਾਂ ਨੇ ਇਹ ਫੈਸਲਾ ਲਿਆ ਸੀ ਕਿ ਆਪਾਂ ਇੱਕ ਦੂਸਰੇ ਨੂੰ ਬਿਲਕੁਲ ਨਹੀਂ ਟੋਕਣਾ। ਜੋ ਮਾੜੇ ਕੰਮ ਕਰਦਾ ਸੀ, ਉਹਨੇ ਆਪਣੇ ਦੋਸਤ ਨੂੰ ਕਹਿ ਰੱਖਿਆ ਸੀ ਕਿ ਤੈਨੂੰ ਮੇਰੇ ਕੰਮ ਮਾੜਿਆਂ ਦੇ ਨਾਲ ਕੋਈ ਵੀ ਲੈਣ ਦੇਣ ਨਹੀਂ, ਨਾ ਮੈਂ ਤੈਨੂੰ ਕੁਝ ਕਵਾਂਗਾ, ਨਾ ਤੂੰ ਮੈਨੂੰ ਕੁਝ ਕਹੇਂਗਾ। ਮੈਂ ਤੈਨੂੰ ਕੁਝ ਨਹੀਂ ਬੋਲਾਂਗਾ ਕਿ ਤੂੰ ਕਿਹੜਾ ਕੰਮ ਕਰਦਾ ਹੈ, ਤੂੰ ਮੈਨੂੰ ਨਹੀਂ ਕਹੇਂਗਾ।
ਤੂੰ ਵੀ ਮੈਨੂੰ ਕਦੇ ਸਤ ਸੰਗਤ ਵਿੱਚ ਜਾਣ ਲਈ ਨਹੀਂ ਕਹੇਂਗਾ। ਬਸ ਕਹਿੰਦੇ ਕਿ ਇਸੇ ਗੱਲ ਤੇ ਦੋਵਾਂ ਦੀ ਮਿੱਤਰਤਾ ਟਿਕੀ ਹੋਈ ਸੀ। ਦੋਵੇਂ ਹਰ ਰੋਜ਼ ਮਿਲਦੇ ਜ਼ਰੂਰ ਸਨ, ਪਰ ਇੱਕ ਦੂਸਰੇ ਦੀ ਜ਼ਿੰਦਗੀ ਵਿੱਚ ਇੰਟਰਫੇਰੈਂਸ ਭਾਵ ਕਿ ਦਖਲ ਅੰਦਾਜ਼ੀ ਬਿਲਕੁਲ ਨਾ ਕਰਦੇ। ਕਹਿੰਦੇ ਕਿ ਇੱਕ ਦਿਨ ਸ਼ੁਭ ਗੁਣਾਂ ਵਾਲਾ ਦੋਸਤ ਗੁਰੂ ਘਰੋਂ ਸਤ ਸੰਗਤ ਕਰਕੇ ਗੁਰੂ ਸਾਹਿਬ ਜੀ ਦਾ ਉਪਦੇਸ਼ ਸੁਣ ਕੇ ਹੀ ਆ ਰਿਹਾ ਸੀ, ਤਾਂ ਰਸਤੇ ਵਿੱਚ ਆਉਂਦਿਆਂ ਆਉਂਦਿਆਂ ਉਹਦੇ ਪੈਰ ਦੇ ਵਿੱਚ ਕੰਡਾ ਚੁੱਭ ਗਿਆ। ਕੰਡਾ ਵੀ ਕਾਫੀ ਤਕੜਾ ਸੀ। ਕਹਿੰਦੇ ਉਹਨੇ ਪੈਰ ਦੇ ਵਿੱਚੋਂ ਕੰਡਾ ਤਾਂ ਕੱਢ ਲਿਆ, ਪਰ ਪੈਰ ਦੇ ਵਿੱਚੋਂ ਖੂਨ ਬਹੁਤ ਵਗਿਆ। ਕਹਿੰਦੇ ਉਹਨੇ ਕੱਪੜੇ ਦੇ ਨਾਲ ਆਪਣੇ ਪੈਰਾਂ ਨੂੰ ਬੰਨ੍ਹ ਲਿਆ ਤੇ ਲੜਖੜਾਉਂਦੇ ਹੋਏ ਪੈਰਾਂ ਦੇ ਨਾਲ ਆਪਣੇ ਦੋਸਤ ਵੱਲ ਚੱਲ ਪਿਆ, ਕਿਉਂਕਿ ਸ਼ਾਮ ਦਾ ਸਮਾਂ ਸੀ ਤੇ ਦੋਵਾਂ ਨੇ ਮਿਲਣਾ ਸੀ। ਹਰ ਰੋਜ਼ ਇੱਕੋ ਥਾਂ ਤੇ ਹੀ ਦੋਵੇਂ ਮਿਲਦੇ ਸਨ। ਕਹਿੰਦੇ ਬਸ ਇਹ ਲੜਖੜਾਉਂਦਾ ਹੋਇਆ ਉਧਰ ਨੂੰ ਤੁਰ ਪਿਆ ਤੇ ਇੱਧਰ ਮਾੜੇ ਕੰਮ ਕਰਨ ਵਾਲਾ ਦੋਸਤ ਉਹ ਵੀ ਆਪਣੇ ਇਹ ਸ਼ੁਭ ਗੁਣਾਂ ਵਾਲੇ ਦੋਸਤ ਨੂੰ ਉਡੀਕ ਰਿਹਾ ਸੀ। ਉਡੀਕਦਿਆਂ ਉਡੀਕਦਿਆਂ ਜਦੋਂ ਦੇਰ ਹੋ ਗਈ ਤਾਂ ਉਹਦਾ ਮਨ ਕਾਹਲਾ ਪੈ ਗਿਆ। ਅੱਜ ਇੰਨਾ ਲੇਟ ਤੂੰ ਕਿਉਂ ਹੋ ਗਿਆ, ਅਜੇ ਤੱਕ ਆਇਆ ਕਿਉਂ ਨਹੀਂ? ਕਈਆਂ ਦਾ ਸੁਭਾਅ ਹੁੰਦਾ ਹੈ ਜਦੋਂ ਮਨ ਕਾਹਲਾ ਪੈ ਜਾਂਦਾ ਹੈ ਇੱਧਰ ਉੱਧਰ ਹੱਥ ਪੈਰ ਮਾਰਨੇ ਸ਼ੁਰੂ ਕਰ ਦਿੰਦੇ ਹਨ। ਉਸੇ ਹੀ ਤਰ੍ਹਾਂ ਆਖਦੇ ਹਨ ਕਿ ਉਹਨੇ ਵੀ ਭੁੰਜੇ ਮਿੱਟੀ ਵਿੱਚ ਜ਼ੋਰ-ਜ਼ੋਰ ਦੀ ਪੈਰ ਮਾਰਨੇ ਸ਼ੁਰੂ ਕਰ ਦਿੱਤੇ। ਜਦੋਂ ਭੁੰਜੇ ਮਿੱਟੀ 'ਚ ਪੈਰ ਮਾਰਿਆ ਤੇ ਉਹਨੂੰ ਇੰਜ ਲੱਗਾ ਜਿਵੇਂ ਮਿੱਟੀ ਵਿੱਚ ਕੋਈ ਚੀਜ਼ ਦੱਬੀ ਹੋਈ ਹੈ ਜੋ ਇਹਦੇ ਪੈਰਾਂ ਦੇ ਨਾਲ ਟਕਰਾਈ। ਕਹਿੰਦੇ ਕਿ ਇਹਨੇ ਜਲਦੀ ਨਾਲ ਹੱਥ ਦੇ ਨਾਲ ਉਸ ਥਾਂ ਤੋਂ ਮਿੱਟੀ ਪਾਸੇ ਹਟਾਈ ਤੇ ਵੇਖਿਆ ਮਿੱਟੀ ਦੇ ਵਿੱਚ ਤਾਂ ਇੱਕ ਗਾਗਰ ਦੱਬੀ ਸੀ। ਕਹਿੰਦੇ ਜਦੋਂ ਇਹਨੇ ਮਿੱਟੀ ਹਟਾ ਕੇ ਗਾਗਰ ਕੱਢੀ ਤਾਂ ਵੇਖ ਕੇ ਹੈਰਾਨ ਹੋ ਗਿਆ। ਉਹ ਗਾਗਰ ਕੋਲਿਆਂ ਦੇ ਨਾਲ ਭਰੀ ਹੋਈ ਸੀ ਤੇ ਉਹਦੇ ਵਿੱਚ ਇੱਕ ਮੋਹਰ ਸੋਨੇ ਦੀ। ਕਹਿੰਦੇ ਕਿ ਉਹ ਕੋਲਿਆਂ ਦੇ ਨਾਲ ਭਰੀ ਹੋਈ ਗਾਗਰ ਵਿੱਚੋਂ ਇੱਕ ਸੋਨੇ ਦੀ ਮੋਹਰ ਪਾ ਕੇ ਇਹ ਮਨੁੱਖ, ਇਹ ਦੋਸਤ ਇੰਨਾ ਖੁਸ਼ ਹੋਇਆ ਤੇ ਸੋਚਣ ਲੱਗਾ ਕਿ ਜਦੋਂ ਮੇਰਾ ਦੋਸਤ ਆਵੇਗਾ ਉਹਨੂੰ ਇਹ ਮੋਹਰ ਵਿਖਾਵਾਂਗਾ। ਕਹਿੰਦੇ ਓਨੀ ਦੇਰ ਤੱਕ ਦੂਰ ਇਹਦਾ ਧਿਆਨ ਪੈ ਗਿਆ ਤੇ ਆਪਣੇ ਦੋਸਤ ਦੇ ਜੋ ਪੈਰ ਲੰਗਾ ਕੇ ਤੁਰਦਾ ਹੋਇਆ ਆ ਰਿਹਾ ਸੀ। ਇਹਨੇ ਪੁੱਛਿਆ ਕਿ ਭਰਾਵਾ, ਤੇਰੇ ਪੈਰ ਨੂੰ ਕੀ ਹੋਇਆ, ਤੂੰ ਇਸ ਤਰ੍ਹਾਂ ਕਿਉਂ ਤੁਰਦਾ ਪਿਆ ਹੈ? ਉਹ ਦੋਸਤ ਨੇ ਦੱਸਿਆ ਕਿ ਮੈਂ ਗੁਰੂ ਘਰੋਂ ਆ ਰਿਹਾ ਸੀ, ਥੋੜ੍ਹਾ ਹਨੇਰਾ ਹੋ ਗਿਆ, ਮੈਨੂੰ ਪਤਾ ਨਹੀਂ ਲੱਗਿਆ। ਮੇਰੇ ਪੈਰ ਦੇ ਵਿੱਚ ਇੱਕ ਕੰਡਾ ਬਹੁਤ ਵੱਡਾ ਚੁੱਭ ਗਿਆ ਹੈ। ਉਹ ਕੰਡਾ ਵੱਜਣ ਕਰਕੇ ਮੇਰੇ ਪੈਰ 'ਚ ਬਹੁਤ ਦਰਦ ਹੋ ਰਿਹਾ ਹੈ ਤੇ ਬਹੁਤ ਖੂਨ ਵੀ ਵਗਿਆ ਹੈ। ਕਹਿੰਦੇ ਇਹ ਗੱਲ ਸੁਣ ਕੇ ਮਾੜੇ ਕੰਮ ਕਰਨ ਵਾਲਾ ਦੋਸਤ ਉੱਚੀ ਉੱਚੀ ਹੱਸਣ ਲੱਗਾ, ਕਹਿਣ ਲੱਗਾ, ਹੋਰ ਕਰ ਲੈ ਚੰਗੇ ਕੰਮ ਤੂੰ। ਕਹਿੰਦਾ ਕਿ ਨੇਕ ਕੰਮ ਕਰਨ ਵਾਲਿਆਂ ਦੇ ਉੱਤੇ ਸਤਿਗੁਰੂ ਸੱਚੇ ਪਾਤਸ਼ਾਹ ਬੜੀ ਕਿਰਪਾ ਕਰਦੇ ਹਨ। ਆਹ ਕਿਰਪਾ ਕਰਤੀ ਹੈ ਤੇਰੇ ਤੇ, ਤੂੰ ਤਾਂ ਹਰ ਰੋਜ਼ ਅੰਮ੍ਰਿਤ ਵੇਲੇ ਉੱਠਦਾ, ਭਜਨ ਬੰਦਗੀ ਵੀ ਕਰਦਾ, ਰੋਜ਼ ਗੁਰੂ ਘਰ ਵੀ ਜਾਂਦਾ, ਆਪਣੇ ਗੁਰੂ ਦਾ ਉਪਦੇਸ਼ ਸੁਣ ਕੇ ਵੀ ਆਉਂਦਾ। ਤੇਰੀ ਭਜਨ ਬੰਦਗੀ ਦਾ, ਤੇਰੇ ਨੇਕ ਕੰਮਾਂ ਦਾ ਤੇਰੇ ਗੁਰੂ ਨੇ ਤੈਨੂੰ ਆਹ ਫਲ ਦਿੱਤਾ ਹੈ। ਇੱਧਰ ਮੇਰੇ ਵੱਲ ਵੇਖ, ਮੈਂ ਮਾੜੇ ਕੰਮ ਵੀ ਕਰਦਾ ਤੇ ਇੱਧਰ ਵੇਖ ਮੈਨੂੰ ਇੱਕ ਸੋਨੇ ਦੀ ਮੋਹਰ ਮਿਲੀ।
ਕਹਿੰਦੇ ਹੁਣ ਇਹ ਸ਼ੁਭ ਗੁਣਾਂ ਵਾਲਾ ਵਿਅਕਤੀ ਕੋਈ ਕੱਚਾ ਨਹੀਂ ਸੀ, ਉਹਨੂੰ ਆਪਣੇ ਗੁਰੂ ਤੇ ਪੂਰਨ ਵਿਸ਼ਵਾਸ ਸੀ। ਉਹਨੇ ਕਿਹਾ, ਦੋਸਤ, ਜੋ ਮੇਰੇ ਨਾਲ ਹੋਇਆ ਨਾ, ਇਹਦੇ ਵਿੱਚ ਮੇਰੀ ਕਿਤੇ ਨਾ ਕਿਤੇ ਭਲਾਈ ਲੁਕੀ ਹੋਵੇਗੀ, ਮੈਨੂੰ ਆਪਣੇ ਗੁਰੂ ਤੇ ਭਰੋਸਾ ਹੈ। ਕਹਿੰਦੇ ਕਿ ਮਾੜੇ ਕੰਮ ਕਰਨ ਵਾਲਾ ਦੋਸਤ ਕਹਿਣ ਲੱਗਾ, ਤੇਰਾ ਗੁਰੂ ਕਿਹੜਾ ਏ, ਅੱਜ ਮੈਨੂੰ ਵੀ ਵਿਖਾ। ਉਹਨੇ ਮੈਨੂੰ ਕੈਸੀ ਸਿੱਖਿਆ ਦਿੱਤੀ ਹੈ ਜਿਹੜਾ ਤੇਰੇ ਨਾਲ ਇੰਨਾ ਕੁਝ ਹੋ ਗਿਆ, ਤੇਰਾ ਭਰੋਸਾ ਹੀ ਆਪਣੇ ਗੁਰੂ ਤੋਂ ਨਹੀਂ ਹਿੱਲਿਆ। ਚੱਲ ਅੱਜ ਮੈਨੂੰ ਵੀ ਆਪਣੇ ਗੁਰੂ ਕੋਲ ਲੈ ਕੇ ਜਾ, ਮੈਂ ਵੀ ਵੇਖਾਂ ਉਹ ਗੁਰੂ ਕਿਹੜਾ ਹੈ। ਕਹਿੰਦੇ ਉਹ ਦੋਸਤ ਉਸੇ ਹੀ ਵੇਲੇ ਆਪਣੇ ਦੋਸਤ ਨੂੰ ਉਸ ਗੁਰੂ ਨਾਨਕ ਪਾਤਸ਼ਾਹ ਜੀ ਦੇ ਕੋਲ ਲੈ ਕੇ ਗਿਆ। ਕਹਿੰਦੇ ਕਿ ਜਦੋਂ ਇਹ ਦੋਵੇਂ ਦੋਸਤ ਗੁਰੂ ਨਾਨਕ ਪਾਤਸ਼ਾਹ ਜੀ ਦੇ ਕੋਲ ਪਹੁੰਚੇ ਤਾਂ ਪਾਤਸ਼ਾਹ ਨੇ ਪੁੱਛਿਆ ਕਿ ਭਾਈ ਇਹ ਕੌਣ ਹੈ? ਕਹਿੰਦੇ ਕਿ ਸ਼ੁਭ ਗੁਣਾਂ ਵਾਲੇ ਦੋਸਤ ਨੇ ਕਿਹਾ, ਸਤਿਗੁਰੂ ਸੱਚੇ ਪਾਤਸ਼ਾਹ, ਮੇਰਾ ਦੋਸਤ ਹੈ, ਇਹ ਤੁਹਾਡੇ ਦਰਸ਼ਨ ਕਰਨ ਦੇ ਲਈ ਆਇਆ ਹੈ। ਸਤਿਗੁਰੂ ਸੱਚੇ ਪਾਤਸ਼ਾਹ ਕਹਿਣ ਲੱਗੇ, ਦਰਸ਼ਨ ਕਰਨ ਦੇ ਲਈ ਆਇਆ ਹੈ ਜਾਂ ਫਿਰ ਕੁਝ ਸਵਾਲ ਕਰਨ ਦੇ ਲਈ ਆਇਆ ਹੈ? ਕਿਉਂਕਿ ਅੰਤਰਜਾਮੀ ਪਾਤਸ਼ਾਹ ਤਾਂ ਦਿਲਾਂ ਦੀਆਂ ਜਾਣਨ ਵਾਲੇ ਸਭ ਜਾਣਦੇ ਹਨ। ਕਿਉਂਕਿ ਉਸ ਮਨੁੱਖ ਦੇ ਵਿੱਚ ਕਈ ਤਰ੍ਹਾਂ ਦੇ ਸਵਾਲ ਛੁਪੇ ਹੋਏ ਸਨ ਕਿ ਮੈਂ ਇਹਦੇ ਗੁਰੂ ਨੂੰ ਮਿਲ ਕੇ ਪੁੱਛਾਂਗਾ ਕਿ ਤੁਸੀਂ ਇਸ ਨੂੰ ਹਰ ਰੋਜ਼ ਇਹ ਉਪਦੇਸ਼ ਦਿੰਦੇ ਹੋ ਕਿ ਚੰਗੇ ਕਰਮ ਕਰਕੇ ਚੰਗੇ ਕਰਮ ਬਣਦੇ ਹਨ, ਮਾੜੇ ਕੰਮ ਕਰਕੇ ਮਾੜੇ ਕਰਮ ਬਣਦੇ ਹਨ, ਮਾੜੇ ਕਰਮਾਂ ਦਾ ਮਾੜਾ ਫਲ ਵੀ ਮਿਲਦਾ ਹੈ। ਪਰ ਇੱਧਰ ਵੇਖੋ, ਮੈਂ ਤੇ ਕੰਮ ਮਾੜੇ ਕਰਦਾ ਹਾਂ, ਪਰ ਮਾੜੇ ਕੰਮਾਂ ਕਰਨ ਦੇ ਬਾਵਜੂਦ ਵੀ ਸੋਨੇ ਦੀ ਮੋਹਰ ਮਿਲੀ ਹੈ। ਇਹ ਸਤ ਸੰਗਤ ਕਰਕੇ ਜਾ ਰਿਹਾ ਹੈ, ਪੈਰ ਵਿੱਚ ਕੰਡਾ ਚੁੱਭ ਗਿਆ। ਕਹਿੰਦੇ ਕਿ ਜਦੋਂ ਅੰਤਰਜਾਮੀ ਪਾਤਸ਼ਾਹ ਨੇ ਦਿਲ ਦੀ ਬੁੱਝ ਲਈ ਤਾਂ ਉਹ ਦੋਸਤ ਕਹਿਣ ਲੱਗਾ ਕਿ ਹਾਂਜੀ ਗੁਰੂ ਸਾਹਿਬ ਜੀ, ਜੇਕਰ ਤੁਸੀਂ ਜਾਣ ਹੀ ਲਿਆ ਕਿ ਮੇਰੇ ਮਨ ਵਿੱਚ ਕਿਹੜੇ ਸਵਾਲ ਹਨ, ਫਿਰ ਇਹਨਾਂ ਦੇ ਜਵਾਬ ਵੀ ਜ਼ਰੂਰ ਦਿਓ। ਕਹਿੰਦੇ ਕਿ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਉਸੇ ਵੇਲੇ ਸਮਝਾਉਣਾ ਕੀਤਾ, ਕਿਹਾ ਜਿਹੜੇ ਸਵਾਲ ਤੇਰੇ ਮਨ ਵਿੱਚ ਵਾਰ-ਵਾਰ ਉੱਠ ਰਹੇ ਹਨ ਕਿ ਇਹ ਹਰ ਰੋਜ਼ ਨਾਮ ਜਪਦਾ ਹੈ, ਭਜਨ ਬੰਦਗੀ ਕਰਦਾ ਹੈ, ਗੁਰੂ ਘਰ ਆ ਕੇ ਸੇਵਾ ਕਰਦਾ ਹੈ, ਸਤ ਸੰਗਤ ਕਰਦਾ ਹੈ, ਇਹਦੇ ਨਾਲ ਮਾੜਾ ਕਿਉਂ ਹੋਇਆ, ਤੇਰੇ ਨਾਲ ਇਹ ਚੰਗਾ ਕਿਉਂ ਹੋਇਆ? ਤਾਂ ਫਿਰ ਸੁਣ, ਤੈਨੂੰ ਇਹ ਜੋ ਸੋਨੇ ਦੀ ਇੱਕ ਮੋਹਰ ਮਿਲੀ ਹੈ ਨਾ, ਇਹ ਦੱਸ ਕਿੱਥੋਂ ਮਿਲੀ ਹੈ? ਤਾਂ ਉਹਨੇ ਕਿਹਾ, ਸੋਨੇ ਦੀ ਗਾਗਰ ਮਿੱਟੀ ਦੇ ਵਿੱਚ ਦੱਬੀ ਸੀ, ਅਚਾਨਕ ਮੇਰਾ ਪੈਰ ਵੱਜ ਗਿਆ, ਉਹ ਗਾਗਰ ਮੈਨੂੰ ਲੱਭੀ। ਜਦੋਂ ਗਾਗਰ ਨੂੰ ਖੋਲ੍ਹ ਕੇ ਵੇਖਿਆ, ਉਹਦੇ 'ਚ ਇੱਕ ਹੀ ਸੋਨੇ ਦੀ ਮੋਹਰ ਸੀ। ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਕਿਹਾ ਕਿ ਸੋਨੇ ਦੀ ਮੋਹਰ ਤਾਂ ਨਹੀਂ ਸੀ, ਉਹਦੇ ਵਿੱਚ ਹੋਰ ਵੀ ਕੁਝ ਸੀ। ਤਾਂ ਇਹਨੇ ਦੱਸਿਆ, ਹਾਂਜੀ ਗੁਰੂ ਸਾਹਿਬ ਜੀ, ਬਾਕੀ ਗਾਗਰ ਕੋਲਿਆਂ ਨਾਲ ਭਰੀ ਹੋਈ ਸੀ। ਗੁਰੂ ਸਾਹਿਬ ਜੀ ਨੇ ਕਿਹਾ ਕਿ ਤੈਨੂੰ ਪਤਾ ਹੈ, ਉਹ ਕੋਲੇ ਦੀ ਥਾਂ ਤੇ ਪਹਿਲਾਂ ਵੀ ਸੋਨੇ ਦੀਆਂ ਮੋਹਰਾਂ ਹੀ ਸਨ, ਉਹ ਸਾਰੀਆਂ ਤੈਨੂੰ ਮਿਲੀਆਂ ਸੀ ਪਿਛਲੇ ਜਨਮ ਦੇ ਵਿੱਚ। ਤੂੰ ਬੜੇ ਨੇਕ ਕੰਮ ਕਰਦਾ ਸੀ, ਬਹੁਤ ਚੰਗੇ ਕਰਮ ਕਰਕੇ ਆਇਆ ਹੈ, ਭਜਨ ਬੰਦਗੀ ਬੜੀ ਕੀਤੀ, ਉਹਦੇ ਬਦਲੇ ਤੈਨੂੰ ਇਸ ਜਨਮ ਦੇ ਵਿੱਚ ਬਹੁਤ ਸੁੱਖ ਮਿਲੇ। ਪਰਮਾਤਮਾ ਨੇ ਤੇਰੇ ਕਰਮਾਂ 'ਚ ਰਾਜ ਭਾਗ ਲਿਖਿਆ ਸੀ, ਤੈਨੂੰ ਇਹ ਸੋਨੇ ਦੀਆਂ ਮੋਹਰਾਂ ਦੇ ਨਾਲ ਭਰੀ ਹੋਈ ਗਾਗਰ ਮਿਲਣੀ ਸੀ, ਪਰ ਤੂੰ ਕੀ ਕੀਤਾ? ਤੂੰ ਇਸ ਜਾਮੇ ਵਿੱਚ ਆ ਕੇ ਮਾੜੇ ਕਰਮ ਕਰਨੇ ਸ਼ੁਰੂ ਕਰ ਦਿੱਤੇ ਤੇ ਪਿਛਲੇ ਜਨਮ ਦੇ ਤੂੰ ਜਿਹੜੇ ਨੇਕ ਕੰਮ ਕੀਤੇ ਸਨ, ਚੰਗੇ ਕਰਮ ਬਣਾਏ ਸੀ, ਤੂੰ ਸਾਰੇ ਗਵਾ ਲਏ। ਇਸ ਕਰਕੇ ਤੇਰੇ ਕੋਲ ਸਿਰਫ ਇੱਕ ਸੋਨੇ ਦੀ ਮੋਹਰ ਬਚੀ ਹੈ।
ਤੇ ਬਾਕੀ ਤੂੰ ਮਾੜੇ ਕਰਮ ਕਰਕੇ ਆਪਣੇ ਨੇਕ ਕੰਮਾਂ ਨੂੰ ਕੋਲਾ ਬਣਾ ਲਿਆ, ਚੰਗੇ ਕਰਮਾਂ ਨੂੰ ਤੂੰ ਭੋਲਾ ਬਣਾ ਲਿਆ। ਕਹਿੰਦੇ ਕਿ ਇਹ ਗੱਲ ਸੁਣ ਕੇ ਉਹ ਮੱਥੇ ਤੇ ਹੱਥ ਮਾਰ ਕੇ ਪਛਤਾਉਣ ਲੱਗਾ। ਗੁਰੂ ਸਾਹਿਬ ਜੀ ਨੇ ਕਿਹਾ ਕਿ ਅਜੇ ਵੀ ਪਛਤਾ ਲੈ, ਤੂੰ ਅਜੇ ਵੀ ਇੱਕ ਮੋਹਰ ਦੇ ਲਈ ਮਾਲਕ ਦਾ ਸ਼ੁਕਰਾਨਾ ਕਰ, ਪਰਮ ਪਿਤਾ ਪਰਮਾਤਮਾ ਦੇ ਅੱਗੇ ਅਰਦਾਸਾਂ ਬੇਨਤੀਆਂ ਕਰ ਤੇ ਉਸਨੇ ਨਿਸ਼ਚਾ ਕਰ ਲੈ ਕਿ ਅੱਜ ਤੋਂ ਬਾਅਦ ਕਦੇ ਵੀ ਮਾੜੇ ਕੰਮ ਨਹੀਂ ਕਰੂੰਗਾ, ਅੱਜ ਤੋਂ ਬਾਅਦ ਮਾੜੇ ਕੰਮ ਕਰਨ ਬਾਰੇ ਸੋਚਾਂਗਾ ਵੀ ਨਹੀਂ, ਭਜਨ ਬੰਦਗੀ ਕਰਨੀ ਸ਼ੁਰੂ ਕਰ ਦੇ, ਮਾਲਕ ਤੈਨੂੰ ਬਖਸ਼ ਦੇਵੇਗਾ। ਕਹਿੰਦੇ ਉਸ ਦੋਸਤ ਨੇ ਕਿਹਾ ਕਿ ਸਤਿਗੁਰੂ ਸੱਚੇ ਪਾਤਸ਼ਾਹ, ਜੋ ਤੁਸੀਂ ਕਿਹਾ ਸੱਤ ਬਚਨ, ਹੁਣ ਮੈਂ ਇੱਦਾਂ ਹੀ ਕਰੂੰਗਾ, ਪਰ ਮੇਰੇ ਦੂਸਰੇ ਸਵਾਲ ਦਾ ਜਵਾਬ ਵੀ ਮੈਨੂੰ ਦਿਓ ਕਿ ਮੈਂ ਤਾਂ ਆਪਣੇ ਮਾੜੇ ਕਰਮਾਂ ਕਰਕੇ ਪੁੰਨ ਗਵਾ ਲਏ, ਆਪਣੇ ਚੰਗੇ ਕਰਮ ਨੂੰ ਕੋਲਾ ਬਣਾ ਲਿਆ, ਪਰ ਮੇਰਾ ਇਹ ਦੋਸਤ ਇਹ ਤਾਂ ਚੰਗੇ ਹੀ ਕਰਮ ਕਰਦਾ ਹੈ, ਇਹਦੇ ਸੂਲ ਕਿਉਂ ਵੱਜੀ? ਤਾਂ ਗੁਰੂ ਸਾਹਿਬ ਜੀ ਮੁਸਕਰਾਏ ਤੇ ਕਹਿਣ ਲੱਗੇ ਕਿ ਤੇਰਾ ਇਹ ਦੋਸਤ ਪਿਛਲੇ ਜਨਮ ਵਿੱਚ ਬਹੁਤ ਪਾਪ ਕਮਾ ਕੇ ਆਇਆ ਹੈ, ਬੜੇ ਮਾੜੇ ਕਰਮ ਕੀਤੇ ਹਨ ਇਹਨੇ, ਇਹਦੇ ਪਾਪਾਂ ਦੀ ਸਜ਼ਾ ਹੁਣ ਇਹਨੂੰ ਮਾੜੇ ਕਰਮਾਂ ਦੀ ਇਸ ਜਨਮ 'ਚ ਸੂਲੀ ਚੜ੍ਹ ਕੇ ਮਿਲ ਰਹੀ ਹੈ। ਮਤਲਬ ਇਸ ਨੂੰ ਸੂਲੀ ਤੇ ਚੜ੍ਹਾਇਆ ਜਾਣਾ ਸੀ, ਪਰ ਇਹਦੇ ਇਸ ਜਨਮ ਦੇ ਵਿੱਚ ਆ ਕੇ ਹੁਣ ਸਤ ਸੰਗਤ ਕਰਨੀ ਸ਼ੁਰੂ ਕਰ ਦਿੱਤੀ, ਭਜਨ ਬੰਦਗੀ ਕਰਨੀ ਸ਼ੁਰੂ ਕਰ ਦਿੱਤੀ। ਇਸ ਕਰਕੇ ਇਹਨੇ ਭਜਨ ਬੰਦਗੀ ਕਰਕੇ, ਚੰਗੇ ਕਰਮ ਕਰਕੇ, ਸੇਵਾ ਸਿਮਰਨ ਕਰਕੇ ਆਪਣੇ ਮਾੜੇ ਕਰਮ ਕਟਵਾ ਲਏ। ਇਹਦੀ ਸੂਲੀ ਤੋਂ ਸੂਲ ਬਣ ਗਈ। ਇਹਦਾ ਛੁਟਕਾਰਾ ਹੁਣ ਸਿਰਫ ਇਸ ਦੇ ਪੈਰ ਵਿੱਚ ਵੱਜੇ ਹੋਏ ਕੰਡੇ ਕਰਕੇ ਹੋ ਗਿਆ। ਗੁਰੂ ਸਾਹਿਬ ਜੀ ਨੇ ਉਸ ਵੇਲੇ ਸਮਝਾਉਣਾ ਕੀਤਾ ਕਿ ਮਨੁੱਖ ਨੂੰ ਉਹੀ ਮਿਲਦਾ ਹੈ ਜੋ ਉਹਨੇ ਕਮਾਇਆ ਹੋਵੇ। ਇਸ ਕਰਕੇ ਸੇਵਾ ਸਿਮਰਨ ਕਰਕੇ, ਭਜਨ ਬੰਦਗੀ ਕਰਕੇ ਆਪਣੇ ਪੁੰਨ ਬਣਾ ਲਓ, ਆਪਣੇ ਚੰਗੇ ਕਰਮ ਬਣਾ ਲਓ। ਭਜਨ ਬੰਦਗੀ ਜਿਹੜੀ ਹੈ ਨਾ, ਉਸ ਦੇ ਕਰਨ ਦੇ ਨਾਲ, ਤੁਹਾਡੇ ਨੇਕ ਕੰਮ ਕਰਨ ਦੇ ਨਾਲ ਪੁੰਨ ਬਣ ਜਾਣਗੇ, ਸਾਡੇ ਚੰਗੇ ਕਰਮ ਬਣ ਜਾਂਦੇ ਹਨ, ਪਿਛਲੇ ਮਾੜੇ ਕਰਮ ਵੀ ਕੱਟੇ ਜਾਂਦੇ ਹਨ। ਧੰਨ ਧੰਨ ਬਾਬਾ ਨੰਦ ਸਿੰਘ ਜੀ ਅਕਸਰ ਬਚਨ ਕਰਿਆ ਕਰਦੇ ਸਨ ਕਿ ਜਿਹੜੇ ਸੁੱਖ ਤੂੰ ਅਜੇ ਭੋਗ ਰਿਹਾ ਹੈ, ਜੇਕਰ ਤੇਰੀ ਜ਼ਿੰਦਗੀ ਵਿੱਚ ਅੱਜ ਸੁੱਖ ਤੈਨੂੰ ਮਿਲ ਰਹੇ ਹਨ, ਇਹ ਜ਼ਰੂਰ ਪਿੱਛੇ ਤੋਂ ਕੋਈ ਨੇਕ ਕੰਮ ਕੀਤੇ ਸੀ, ਭਜਨ ਬੰਦਗੀ ਕੀਤੀ ਸੀ, ਨਾਮ ਜਪਿਆ ਸੀ, ਇਸ ਕਰਕੇ ਤੈਨੂੰ ਸੁੱਖ ਮਿਲ ਰਿਹਾ। ਜਿਹੜਾ ਨਾਮ ਤੂੰ ਅੱਜ ਜਪ ਰਿਹਾ ਹੈ, ਜੇਕਰ ਤੇਰੀ ਭਜਨ ਬੰਦਗੀ ਤੂੰ ਅੱਜ ਕਰ ਰਿਹਾ ਹੈ, ਨੇਕ ਕੰਮ ਅੱਜ ਕਰਦਾ ਹੈ, ਇਹਦਾ ਫਲ ਤੈਨੂੰ ਅੱਗੇ ਜਾ ਕੇ ਜ਼ਰੂਰ ਮਿਲੇਗਾ। ਇਸ ਕਰਕੇ ਸਾਨੂੰ ਸਾਡੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਮਾਈ ਵਾਲੇ ਸੰਤ ਮਹਾਂਪੁਰਖਾਂ ਨੇ ਵਾਰ-ਵਾਰ ਸਮਝਾਉਣਾ ਕੀਤਾ ਹੈ ਕਿ ਸਾਨੂੰ ਜੋ ਮਿਲਣਾ ਹੈ ਸਾਡੇ ਕੀਤੇ ਹੋਏ ਕਰਮਾਂ ਦਾ ਫਲ ਮਿਲਣਾ ਹੈ, ਤਾਂ ਫਿਰ ਕਿਉਂ ਨਾ ਆਪਾਂ ਵੀ ਚੰਗੇ ਕਰਮ ਬਣਾਈਏ। ਮਹਾਂਪੁਰਖ ਜੀ ਆਖਦੇ ਹਨ, ਹਰ ਰੋਜ਼ ਅੰਮ੍ਰਿਤ ਵੇਲੇ ਉੱਠੋ, ਆਪਣੇ ਦਿਨ ਦੀ ਸ਼ੁਰੂਆਤ ਭਜਨ ਬੰਦਗੀ ਤੋਂ ਕਰੋ ਤੇ ਆਪਣੇ ਦਿਨ ਦੀ ਸ਼ੁਰੂਆਤ ਨੇਕ ਕਮਾਈ ਤੋਂ ਕਰੋ। ਸਵੇਰੇ ਉੱਠ ਕੇ 6 ਵਜੇ ਤੱਕ ਜਿੰਨਾ ਹੋ ਸਕੇ ਨਾਮ ਜਪੋ, ਗੁਰੂ ਘਰੇ ਜਾ ਕੇ ਸੇਵਾ ਕਰੋ, ਸਿਮਰਨ ਕਰੋ, ਕਿਉਂਕਿ ਗੁਰੂ ਦੇ ਘਰ ਵਿੱਚ ਜਾ ਕੇ ਜਦੋਂ ਆਪਾਂ ਇੱਕ ਤੀਲਾ ਵੀ ਚੁੱਕ ਕੇ ਇੱਥੋਂ ਉੱਥੇ ਰੱਖ ਦਿੰਦੇ ਹਾਂ, ਉਹਦੇ ਬਦਲੇ ਵੀ ਸਤਿਗੁਰੂ ਸੱਚੇ ਪਾਤਸ਼ਾਹ ਸਾਡੇ ਤੇ ਕਿਰਪਾ ਕਰ ਦਿੰਦੇ ਹਨ।
ਇਸ ਲਈ ਜਦੋਂ ਵੀ ਗੁਰੂ ਘਰੇ ਜਾਣ ਦਾ ਮੌਕਾ ਮਿਲੇ, ਗੁਰੂ ਸਾਹਿਬ ਜੀ ਨੇ ਸਾਨੂੰ ਦੋਵੇਂ ਵਕਤ ਗੁਰੂ ਘਰ ਜਾਣ ਨੂੰ ਕਿਹਾ ਹੈ। ਪਰ ਜੇਕਰ ਜ਼ਿੰਦਗੀ ਦੇ ਰੁਝੇਵੇਂ ਬਹੁਤ ਜ਼ਿਆਦੇ ਹਨ ਤਾਂ ਫਿਰ ਘੱਟੋ ਘੱਟ ਦਿਨ ਵਿੱਚ ਇੱਕ ਵੇਲੇ ਗੁਰੂ ਘਰੇ ਜ਼ਰੂਰ ਜਾਣਾ ਚਾਹੀਦਾ ਹੈ। ਜਦੋਂ ਵੀ ਗੁਰੂ ਘਰੇ ਜਾਈਏ, ਕੋਸ਼ਿਸ਼ ਕਰਨੀ ਹੈ ਕੁਝ ਸਮਾਂ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਬੈਠ ਕੇ ਨਾਮ ਜਪਿਆ ਜਾਵੇ। ਜੇਕਰ ਗੁਰਬਾਣੀ ਦਾ ਪਾਠ ਹੋ ਰਿਹਾ ਹੈ ਤਾਂ ਫਿਰ ਧਿਆਨ ਦੇ ਨਾਲ ਸੁਣਿਆ ਜਾਵੇ, ਗੁਰੂ ਸਾਹਿਬ ਜੀ ਸਾਨੂੰ ਕੀ ਸਮਝਾ ਰਹੇ ਹਨ। ਗੁਰੂ ਘਰੇ ਜਾ ਕੇ ਸੰਗਤ ਦੀ ਸੇਵਾ ਕਰਨੀ ਹੈ। ਸੰਗਤ ਵਿੱਚ ਬੈਠ ਕੇ ਨਾਮ ਜਪਣ ਦਾ, ਭਜਨ ਬੰਦਗੀ ਕਰਨ ਦਾ ਬਹੁਤ ਫਲ ਮਿਲ ਜਾਂਦਾ ਹੈ। ਮਹਾਂਪੁਰਖ ਜੀ ਆਖਦੇ ਹੁੰਦੇ ਹਨ, ਜਦੋਂ ਆਪਾਂ ਸੰਗਤ ਵਿੱਚ ਬੈਠ ਕੇ ਨਾਮ ਜਪਦੇ ਹਾਂ, ਸੰਗਤ ਵਿੱਚ ਪਤਾ ਨਹੀਂ ਕਿਹੜੀ ਰੰਗੀ ਹੋਈ ਰੂਹ ਬੈਠੀ ਹੋਵੇ, ਕਿਹੜੀ ਨੇਕ ਰੂਹ ਬੈਠੀ ਹੋਵੇ, ਜਿਹਦੇ ਕਰਕੇ ਸਾਰੀ ਸੰਗਤ ਦਾ ਭਲਾ ਹੋ ਜਾਵੇ। ਸਤਿਗੁਰੂ ਸੱਚੇ ਪਾਤਸ਼ਾਹ ਜਦੋਂ ਕਿਰਪਾ ਕਰਦੇ ਹਨ, ਫਿਰ ਪੂਰੀ ਸੰਗਤ ਤੇ ਕਰਦੇ ਹਨ। ਇਹ ਨਹੀਂ ਵੇਖਦੇ ਕਿਹਨੂੰ ਕੀ ਦੇਣਾ ਹੈ, ਸਾਰਿਆਂ ਦੀ ਝੋਲੀ ਫਿਰ ਖੁਸ਼ੀਆਂ ਨਾਲ ਭਰ ਦਿੰਦੇ ਹਨ। ਸੋ ਸੰਗਤ ਦੇ ਵਿੱਚ ਬੜੇ ਵੱਡੇ ਨੇਕ ਕਰਮ ਦੇ ਨਾਲ ਮਿਲਦੀ ਹੈ। ਸੰਗਤ ਦੀ ਸੇਵਾ ਸਾਡੇ ਕਰਮਾਂ ਨਾਲ ਮਿਲਦੀ ਹੈ। ਗੁਰੂ ਘਰ ਜਾ ਕੇ ਸੰਗਤ ਦੇ ਜੂਠੇ ਬਰਤਨ ਧੋਣੇ ਚਾਹੀਦੇ ਹਨ, ਜੋੜੇ ਝਾੜਨੇ ਚਾਹੀਦੇ ਹਨ, ਸੰਗਤ ਦੇ ਲਈ ਲੰਗਰ ਦੀ ਸੇਵਾ ਕਰਨੀ ਚਾਹੀਦੀ ਹੈ। ਬੜੇ ਵੱਡੇ ਭਾਗਾਂ ਨਾਲ ਸੇਵਾ ਮਿਲਦੀ ਹੈ। ਜੇ ਮਿਲੇ, ਗੁਰੂ ਗੁਰੂ ਕਰਦਿਆਂ ਹੀ ਕਰਨੀ ਚਾਹੀਦੀ ਹੈ। ਗੁਰੂ ਦਾ ਸ਼ੁਕਰਾਨਾ ਕਰਨਾ ਚਾਹੀਦਾ ਹੈ। ਪਰਮਾਤਮਾ ਤੁਹਾਡਾ ਕੋਟਾਨ ਕੋਟ ਸ਼ੁਕਰ ਹੈ ਕਿ ਮੈਨੂੰ ਤੁਸੀਂ ਇਹ ਸੇਵਾ ਬਖਸ਼ੀ। ਸੋ ਮਹਾਂਪੁਰਖ ਜੀ ਆਖਦੇ ਹਨ, ਸਵੇਰੇ 3 ਵਜੇ ਤੋਂ 6 ਵਜੇ ਤੱਕ ਨੇਕ ਕਮਾਈ ਇਕੱਠੀ ਕਰ ਲਓ, ਫਿਰ ਬਾਕੀ ਦਿਨ ਦੇ ਵਿੱਚ ਜਿੰਨੇ ਮਰਜ਼ੀ ਕੰਮ ਧੰਦੇ ਕਰੀ ਜਾਇਓ, ਤੁਹਾਡੇ ਹਰ ਕੰਮ ਦੇ ਵਿੱਚ ਬਰਕਤ ਪੈਣੀ ਹੀ ਪੈਣੀ ਹੈ। ਸੋ ਸਾਧ ਸੰਗਤ ਜੀ, ਆਸ ਕਰਦੇ ਹਾਂ ਅੱਜ ਦੀ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ। ਇਸ ਲਈ ਜੇਕਰ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦੇਣਾ ਜੀ। ਆਪਣੇ ਕਿਸੇ ਹੋਰ ਵੀ ਭੈਣ ਭਰਾ ਨੂੰ ਇਸ ਨੂੰ ਸ਼ੇਅਰ ਕਰ ਦੇਣਾ ਤਾਂ ਕਿ ਕਿਸੇ ਹੋਰ ਦਾ ਵੀ ਭਲਾ ਹੋ ਜਾਵੇ, ਕਿਸ ਦੇ ਚੰਗੇ ਕਰਮ ਨੇਕ ਬਣ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।